ਅੱਜ ਅਸੀਂ ਇੱਥੇ ਜਾਣਾਂਗੇ Dera Radha Swami Bias ਦੇ ਇਤਿਹਾਸ ਤੇ ਉਸ ਦੇ ਪਿੱਛੇ ਦੇ ਮਕਸਦ ਬਾਰੇ। ਇਸ ਵੇਲੇ ਤੁਸੀਂ ਵੇਖ ਰਹੇ ਹੋ Nirpakh Post, ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤਾਂ ਬੀਤੇ ਦਿਨੀ ਇੱਕ ਖਬਰ ਸਾਹਮਣੇ ਆਂਦੀ ਹੈ ਕਿ Dera Radha Swami ਦੇ ਮੁਖੀ, ਬਿਆਸ ਦੇ ਮੁਖੀ Baba Gurinder Singh Dhillon ਨੇ ਆਪਣਾ ਸਰਪ੍ਰਸਤ ਜੋ ਹੈ ਐਲਾਨ ਕਰ ਦਿੱਤਾ, ਆਪਣਾ ਉੱਤਰਾਧਿਕਾਰੀ ਦੇ ਨਾਮ ਦਾ ਐਲਾਨ ਕਰ ਦਿੱਤਾ ਤੇ ਇਹ ਕਿਹਾ ਜਾ ਰਿਹਾ ਸੀ ਕਿ ਡਾਕਟਰ Jasdep Singh Gill ਹੁਣ ਅਗਲੇ ਮੁਖੀ ਵਜੋਂ ਜੋ ਹੈ ਸੇਵਾ ਨਿਭਾਉਣਗੇ। ਇੱਕ ਅਧਿਕਾਰਿਤ ਪੱਤਰ ਵੀ ਜਾਰੀ ਕੀਤਾ ਜਾਂਦਾ ਜਿਸ ਵਿੱਚ ਲਿਖਿਆ ਹੁੰਦਾ ਹੈ ਕਿ 2 ਸਤੰਬਰ 2024 ਤੋਂ ਤੁਰੰਤ ਪ੍ਰਭਾਵ ਦੇ ਨਾਲ ਜੋ Jasdep Singh Gill ਨੇ ਆਪਣਾ ਹੁਣ ਜੋ ਡੇਰੇ ਦੀ ਗੱਦੀ ਹੈ ਉਸ ਨੂੰ ਸੰਭਾਲਣਗੇ। ਇਸ ਤੋਂ ਬਾਅਦ ਜੋ ਸੰਗਤ ਹੈ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੀ ਹੈ, ਬਹੁਤ ਜ਼ਿਆਦਾ ਹੈਰਾਨ ਹੋ ਜਾਂਦੀ ਹੈ। ਕਾਫੀ ਸਾਰੀਆਂ ਅਫਵਾਹਾਂ ਜੋ ਨੇ ਉੱਡਣੀਆਂ ਸ਼ੁਰੂ ਹੋ ਜਾਂਦੀਆਂ ਨੇ ਡੇਰੇ ਦੇ ਬਾਰੇ, Baba Gurinder Singh Dhillon ਦੀ ਸਿਹਤ ਨੂੰ ਲੈ ਕੇ, ਕਿਉਂਕਿ ਉਹਨਾਂ ਦੀ ਸਿਹਤ ਕਾਫੀ ਟਾਈਮ ਤੋਂ ਠੀਕ ਨਹੀਂ ਚੱਲ ਰਹੀ, ਕੈਂਸਰ ਤੋਂ ਉਹ ਪੀੜਤ ਨੇ ਤੇ ਨਾਲ ਹੀ ਉਹਨਾਂ ਨੂੰ ਦਿਲ ਦੀ ਬਿਮਾਰੀ ਵੀ ਹੈ। ਉਸ ਤੋਂ ਬਾਅਦ ਬਹੁਤ ਸਾਰੀਆਂ ਅਫਵਾਹਾਂ ਜੋ ਹੈ ਡੇਰੇ ਨੂੰ ਲੈ ਕੇ ਉੱਡਣੀਆਂ ਸ਼ੁਰੂ ਹੋ ਜਾਂਦੀਆਂ ਨੇ, ਪਰ ਉਹਨਾਂ ਅਫਵਾਹਾਂ ਨੂੰ ਉਦੋਂ ਵਿਰਾਮ ਲੱਗਦਾ ਜਦੋਂ ਇੱਕ ਹੋਰ ਜਿਹੜੀ ਗੱਲ ਹੈ ਸਾਹਮਣੇ ਆਉਂਦੀ ਹੈ ਕਿ ਜੋ Baba Gurinder Singh Dhillon ਨੇ ਉਹ ਧਰਮ ਗੁਰੂ ਦੇ ਵਜੋਂ ਸੇਵਾ ਨਿਭਾਉਣਗੇ ਤੇ ਉੱਥੇ ਹੀ ਡਾਕਟਰ Jasdep Singh Gill ਜਿਹੜੇ ਨੇ ਉਹ ਉਪ ਗੁਰੂ ਹੋਣਗੇ। ਥੋੜ੍ਹੀ ਜਿਹੀ ਇੱਥੇ ਤੁਹਾਨੂੰ ਜਾਣਕਾਰੀ ਦੇਵਾਂਗੇ ਡਾਕਟਰ Jasdep Singh Gill ਬਾਰੇ, ਜੋ ਕਿ ਡੇਰੇ ਦੇ ਅਗਲੇ ਮੁਖੀ ਹੋਣਗੇ, ਤੇ ਡੇਰੇ ਦੇ ਇਤਿਹਾਸ ਬਾਰੇ ਤੇ ਡੇਰੇ ਦੇ ਪਿੱਛੇ ਦੇ ਮਕਸਦ ਬਾਰੇ। ਤਾਂ ਇੱਥੇ ਦੱਸ ਦਈਏ, ਡਾਕਟਰ Jasdep Singh Gill Radha Swami Satsang Beas society ਦੇ ਸੰਤ ਸਤਿਗੁਰੂ Baba Gurinder Singh Dhillon ਦੀ ਥਾਂ ਲੈਣਗੇ। ਉਹਨਾਂ ਨੂੰ ਨਾਮਦਾਨ ਦੇਣ ਦਾ ਵੀ ਅਧਿਕਾਰ ਹੋਵੇਗਾ। ਬਾਬਾ ਗੁਰਿੰਦਰ ਢਿੱਲੋਂ ਨੇ ਆਪਣਾ ਉੱਤਰਾਧਿਕਾਰੀ ਐਲਾਨਣ ਉਪਰੰਤ ਕਿਹਾ ਕਿ ਜਿਸ ਤਰ੍ਹਾਂ ਉਹਨਾਂ ਨੂੰ ਹਜ਼ੂਰ ਮਹਾਰਾਜ ਤੋਂ ਬਾਅਦ ਉਹਨਾਂ ਦੇ ਪੈਰੋਕਾਰਾਂ ਦਾ ਅਥਾਹ ਸਮਰਥਨ ਤੇ ਪਿਆਰ ਮਿਲਿਆ ਏ, ਉਸੇ ਤਰ੍ਹਾਂ ਸੰਗਤ ਉਹੀ ਪਿਆਰ Jasdep Singh Gill ਨੂੰ ਬਖਸ਼ਣ। ਇੱਥੇ ਜ਼ਿਕਰਯੋਗ ਹੈ ਕਿ Baba Gurinder Singh Dhillon ਨੂੰ ਕੁਝ ਸਮਾਂ ਪਹਿਲਾਂ ਕੈਂਸਰ ਦੀ ਸ਼ਿਕਾਇਤ ਸੀ, ਜਿਸ ਦਾ ਇਲਾਜ ਚੱਲ ਰਿਹਾ ਹੈ ਤੇ ਉਹ ਦਿਲ ਦੀ ਬਿਮਾਰੀ ਤੋਂ ਵੀ ਪੀੜਤ ਨੇ। ਨਵਨਿਯੁਕਤ Dera Beas ਮੁਖੀ ਡਾਕਟਰ ਜਸਦੀਪ ਸਿੰਘ ਨੇ 2006 ਦੇ ਵਿੱਚ ਕੋਮੋ ਗਰੁੱਪ ਦੇ ਵਿੱਚ ਲੈਮੀਨਰ ਪ੍ਰੀਮਿਕਸਡ ਫਲੇਮਸ ਵਿੱਚ ਡਿਟੇਲਡ ਸੂਟ ਮਾਡਲਿੰਗ ਵਿੱਚ ਆਪਣੀ ਡਾਕਟਰੇਟ ਪੂਰੀ ਕੀਤੀ। ਉਹਨਾਂ ਨੇ ਕੈਂਬਰਿਜ ਯੂਨੀਵਰਸਿਟੀ ਤੋਂ ਕੈਮੀਕਲ ਇੰਜੀਨੀਅਰਿੰਗ ਵਿੱਚ PhD ਕੀਤੀ ਹੈ। ਲੰਡਨ ਬਿਜ਼ਨਸ ਸਕੂਲ ਤੇ IIT Delhi ਤੋਂ ਇੱਕ ਕਾਰਜਕਾਰੀ ਸਿੱਖਿਆ ਪ੍ਰੋਗਰਾਮ ਪੂਰਾ ਕੀਤਾ। BTech ਤੇ MTech ਕੀਤਾ ਹੈ ਤੇ RD division ਵਿੱਚ ਆਲ ਇੰਡੀਆ ਰੈਂਕ 1 ਪ੍ਰਾਪਤ ਕੀਤਾ ਹੈ, ਜਦੋਂ ਕਿ ਉਹ ਕੈਂਬਰਿਜ ਵਿੱਚ ਕੈਂਬਰਿਜ ਯੂਨੀਵਰਸਿਟੀ ਦੇ ਪ੍ਰਧਾਨ ਤੇ ਫਿਰ ਪ੍ਰਧਾਨ ਸਨ। Satsang Beas ਦੇ ਪ੍ਰਮੁੱਖ ਵਜੋਂ ਅਹੁਦਾ ਸੰਭਾਲਿਆ ਤੇ ਡਾਕਟਰ Jasdep Singh Gill ਨੂੰ ਸੋਮਵਾਰ 2 ਸਤੰਬਰ ਤੋਂ ਡੇਰਾ ਮੁਖੀ ਨਿਯੁਕਤ ਕੀਤਾ ਗਿਆ। ਇੱਥੇ ਜ਼ਿਕਰਯੋਗ ਹੈ ਕਿ Dera Radha Swami ਦਾ ਵਿਆਪਕ ਪ੍ਰਭਾਵ ਹੈ। Dera Beas ਦਾ ਦਾਅਵਾ ਹੈ ਕਿ ਇਹ ਗੈਰ ਸਿਆਸੀ ਹੈ, ਪਰ ਦੇਸ਼ ਦੀਆਂ ਸਾਰੀਆਂ ਸਿਆਸੀ ਪਾਰਟੀਆਂ ਦੇ ਆਗੂ, ਮੰਤਰੀ ਆਦਿ ਡੇਰੇ ਦੇ ਵਿੱਚ ਆਪਣੀ ਹਾਜ਼ਰੀ ਦਰਜ ਕਰਵਾਉਂਦੇ ਨੇ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਲੈ ਕੇ ਸੋਨੀਆ ਗਾਂਧੀ, ਲਾਲ ਕ੍ਰਿਸ਼ਨ ਅਡਵਾਨੀ, ਰਾਹੁਲ ਗਾਂਧੀ, ਨਿਤਿਨ ਗਡਕਰੀ, ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਕੈਪਟਨ ਅਮਰਿੰਦਰ ਸਿੰਘ, ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, punjab ਦੇ ਮੁੱਖ ਮੰਤਰੀ ਭਗਵੰਤ ਮਾਨ, ਰਾਸ਼ਟਰੀ ਸਵੈਮ ਸੇਵਕ ਸੰਘ ਦੇ ਮੁਖੀ ਮੋਹਨ ਭਾਗਵਤ ਆਦਿ ਇਸ ਵਿੱਚ ਸ਼ਾਮਲ ਨੇ ਤੇ ਹਰ ਸਾਲ ਵੱਡੀ ਗਿਣਤੀ ਦੇ ਵਿੱਚ ਧਾਰਮਿਕ ਤੇ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਇੱਥੇ ਪਹੁੰਚ ਰਹੇ ਨੇ। Radha Swami ਡੇਰੇ ਦੇ ਇਤਿਹਾਸ ਬਾਰੇ ਗੱਲ ਕਰੀਏ ਤਾਂ Radha Swami ਇੱਕ ਰੂਹਾਨੀ ਪਰੰਪਰਾ ਜਾਂ ਆਸਥਾ ਹੈ, ਜਿਸ ਦੀ ਸਥਾਪਨਾ ਦਿਆਲ ਸਿੰਘ ਜੀ ਨੇ 1861 ਵਿੱਚ ਆਗਰਾ ਵਿੱਚ ਕੀਤੀ ਸੀ। Radha Swami ਦਾ ਅਰਥ ਹੈ ਆਤਮਾ ਦਾ ਸਵਾਮੀ। ਦੱਸਿਆ ਜਾਂਦਾ ਹੈ ਕਿ Radha Swami Satsang Beas ਡੇਰੇ ਦੀ ਸਥਾਪਨਾ 1891 ਵਿੱਚ ਬਾਬਾ ਜੈਮਲ ਸਿੰਘ ਜੀ ਮਹਾਰਾਜ ਨੇ ਕੀਤੀ ਸੀ। ਸੇਠ ਸ਼ਿਵਦਿਆਲ ਸਿੰਘ ਜੀ ਮਹਾਰਾਜ ਉਰਫ ਸਵਾਮੀ ਜੀ ਮਹਾਰਾਜ ਨੇ 1856 ਦੇ ਵਿੱਚ ਬਾਬਾ ਜੈਮਲ ਸਿੰਘ ਜੀ ਮਹਾਰਾਜ ਨੂੰ ਦੀਕਸ਼ਾ ਦਿੱਤੀ ਸੀ, ਯਾਨੀ ਨਾਮਦਾਨ ਦਿੱਤਾ ਸੀ, ਜੋ ਬਿਆਸ ਨਦੀ ਦੇ ਕਿਨਾਰੇ ਕਈ ਦਿਨਾਂ ਤੱਕ ਧਿਆਨ ਕਰਨ ਲੱਗੇ ਤੇ ਉਸ ਤੋਂ ਬਾਅਦ ਸ਼ਿਵਦਿਆਲ ਦੇ ਉੱਤਰਾਧਿਕਾਰੀ ਬਣੇ। ਬਾਬਾ ਜੈਮਲ ਸਿੰਘ ਜੀ ਮਹਾਰਾਜ ਨੇ 17 ਸਾਲਾਂ ਦੀ ਉਮਰ ਤੋਂ ਬ੍ਰਿਟਿਸ਼ ਭਾਰਤੀ ਸੈਨਾ ਵਿੱਚ ਬਤੌਰ ਸਿਪਾਹੀ ਕੰਮ ਕੀਤਾ ਤੇ ਹਵਲਦਾਰ ਯਾਨੀ ਸਰਜੈਂਟ ਦਾ ਅਹੁਦਾ ਹਾਸਲ ਕੀਤਾ। 1899 ਵਿੱਚ ਨੌਕਰੀ ਤੋਂ ਰਿਟਾਇਰ ਹੋਣ ਤੋਂ ਬਾਅਦ ਉਹਨਾਂ ਨੇ ਲੋਕਾਂ ਨੂੰ ਦੀਕਸ਼ਾ ਦੇਣੀ ਸ਼ੁਰੂ ਕਰ ਦਿੱਤੀ। ਉਹ ਪੂਰਬੀ punjab ਦੇ ਬਾਹਰ ਇੱਕ ਉਜਾੜ ਤੇ ਅਲੱਗ ਜਗ੍ਹਾ ਤੇ ਵਸ ਗਏ ਤੇ ਆਪਣੇ ਗੁਰੂ ਹਜ਼ੂਰ ਸਵਾਮੀ ਜੀ ਮਹਾਰਾਜ ਦੀ ਸਿੱਖਿਆਵਾਂ ਦਾ ਪ੍ਰਚਾਰ ਕਰਨ ਲੱਗੇ। ਉਹ ਥਾਂ ਇੱਕ ਨਿੱਕੀ ਜਿਹੀ ਬਸਤੀ ਬਣ ਗਈ, ਜਿਸ ਨੂੰ ਡੇਰਾ ਬਾਬਾ ਜੈਮਲ ਸਿੰਘ ਦੇ ਨਾਮ ਨਾਲ ਜਾਣਿਆ ਜਾਣ ਲੱਗਾ, ਜੋ ਹੁਣ Dera Radha Swami Satsang Beas ਦਾ ਪ੍ਰਮੁੱਖ ਕੇਂਦਰ ਹੈ। ਉਹਨਾਂ ਤੋਂ ਬਾਅਦ ਮਹਾਰਾਜ ਸਾਵਨ ਸਿੰਘ ਜੀ, ਫਿਰ ਸਰਦਾਰ ਬਹਾਦਰ ਮਹਾਰਾਜ ਜਗਤ ਸਿੰਘ ਜੀ, ਉਹਨਾਂ ਤੋਂ ਬਾਅਦ ਮਹਾਰਾਜ ਚਰਨ ਸਿੰਘ ਜੀ ਤੇ ਹੁਣ Baba Gurinder Singh Dhillon ਤੋਂ ਅੱਗੇ Jasdep Singh Gill ਮੁਖੀ ਵਜੋਂ ਸੇਵਾ ਨਿਭਾਉਣਗੇ। ਇਸ ਡੇਰੇ ਦਾ ਮਕਸਦ ਲੋਕਾਂ ਨੂੰ ਧਾਰਮਿਕ ਸੰਦੇਸ਼ ਦੇਣਾ ਹੈ ਤੇ ਸੰਗਠਨ America, Spain, New Zealand, Australia, Japan, Africa ਤੇ ਹੋਰ ਕਈ ਦੇਸ਼ਾਂ ਸਮੇਤ ਦੁਨੀਆ ਦੇ 90 ਦੇਸ਼ਾਂ ਵਿੱਚ ਫੈਲਿਆ ਹੋਇਆ ਹੈ। ਡੇਰੇ ਕੋਲ 4000 ਏਕੜ ਤੋਂ ਵੱਧ ਜ਼ਮੀਨ ਹੈ। ਮੇਨ dera beas ਵਿੱਚ ਹੈ, ਜੋ ਕਿ 3000 ਏਕੜ ਵਿੱਚ ਫੈਲਿਆ ਹੋਇਆ ਹੈ ਤੇ ਆਪਣੇ ਆਪ ਵਿੱਚ ਇੱਕ ਛੋਟਾ ਜਿਹਾ ਸ਼ਹਿਰ ਹੈ। ਇਸ ਵਿੱਚ ਇੱਕ ਵੱਡਾ ਸਤਸੰਗ ਭਵਨ, ਰਿਹਾਇਸ਼ੀ ਖੇਤਰ, ਇੱਕ ਸਕੂਲ ਤੇ ਇੱਕ ਹਸਪਤਾਲ ਹੈ ਤੇ ਡੇਰੇ ਦੇ ਲੱਖਾਂ ਮੰਨਣ ਵਾਲੇ ਨੇ। ਹੁਣ ਜੇਕਰ ਵਰਤਮਾਨ ਦੀ ਗੱਲ ਕੀਤੀ ਜਾਵੇ ਤਾਂ dera beas ਨੇ ਮੰਡਲੀ ਨੂੰ ਇੱਕ ਸੰਦੇਸ਼ ਭੇਜਿਆ ਹੈ। ਗੁਰਗੱਦੀ ਦੇ ਨਾ ਤਾਂ ਹੱਥ ਹਨ ਤੇ ਨਾ ਹੀ ਪੱਗ, ਜਿਵੇਂ ਮੀਡੀਆ ਦੇ ਵਿੱਚ ਦਿਖਾਇਆ ਜਾ ਰਿਹਾ ਹੈ। ਬਾਬਾ ਗੁਰਿੰਦਰ ਸਿੰਘ ਤੰਦਰੁਸਤ ਹਨ ਤੇ Radha Swami Bias ਧਰਮ ਦੇ ਗੁਰੂ ਬਣੇ ਰਹਿਣਗੇ ਤੇ ਉੱਤਰਾਧਿਕਾਰੀ ਮਹਾਰਾਜ Jasdep Singh Gill ਉਹਨਾਂ ਦੇ ਉਪ ਗੁਰੂ ਹੋਣਗੇ ਤੇ ਉਹਨਾਂ ਦੇ ਨਾਲ ਹੀ ਬੈਠਣਗੇ ਤੇ ਬਾਬਾ ਗੁਰਿੰਦਰ ਸਿੰਘ ਦੀ ਨਿਗਰਾਨੀ ਹੇਠ ਰਹਿਣਗੇ। ਸ਼ਰਧਾਲੂਆਂ ਨੂੰ dera beas ਜਾਣ ਦੀ ਕੋਈ ਲੋੜ ਨਹੀਂ, ਕਿਉਂਕਿ ਇੱਥੇ ਕੋਈ ਰਸਮੀ ਸਮਾਗਮ ਜਾਂ ਪ੍ਰੋਗਰਾਮ ਨਹੀਂ ਹੋ ਰਿਹਾ। ਕਿਰਪਾ ਕਰਕੇ ਅਫਵਾਹਾਂ ਨੂੰ ਨਜ਼ਰਅੰਦਾਜ਼ ਕੀਤਾ ਜਾਵੇ। ਬਾਬਾ ਗੁਰਿੰਦਰ ਸਿੰਘ ਤੰਦਰੁਸਤ ਹਨ ਤੇ Radha Swami Bias ਧਰਮ ਦੇ ਗੁਰੂ ਬਣੇ ਰਹਿਣਗੇ ਤੇ ਉੱਤਰਾਧਿਕਾਰੀ ਮਹਾਰਾਜ Jasdep Singh Gill ਉਹਨਾਂ ਦੇ ਉਪ ਗੁਰੂ ਹੋਣਗੇ ਤੇ ਉਹਨਾਂ ਦੇ ਨਾਲ ਬੈਠਣਗੇ ਤੇ ਬਾਬਾ ਗੁਰਿੰਦਰ ਸਿੰਘ ਦੀ ਨਿਗਰਾਨੀ ਹੇਠ ਹੀ ਰਹਿਣਗੇ। ਸ਼ਰਧਾਲੂਆਂ ਨੂੰ dera beas ਜਾਣ ਦੀ ਕੋਈ ਲੋੜ ਨਹੀਂ, ਕਿਉਂਕਿ ਇੱਥੇ ਕੋਈ ਰਸਮੀ ਸਮਾਗਮ ਜਾਂ ਪ੍ਰੋਗਰਾਮ ਨਹੀਂ ਹੋ ਰਿਹਾ।
ਕਿਰਪਾ ਕਰਕੇ ਅਫਵਾਹਾਂ ਨੂੰ ਨਜ਼ਰਅੰਦਾਜ਼ ਕੀਤਾ ਜਾਵੇ ਤੇ ਬਾਬਾ ਗੁਰਿੰਦਰ ਸਿੰਘ ਤੇ ਉਹਨਾਂ ਦੇ ਗੱਦੀ ਨਸ਼ੀਨ ਇਕੱਠੇ ਹੀ ਸਤਸੰਗ ਕੇਂਦਰਾਂ ਦਾ ਦੌਰਾ ਵੀ ਕਰਨਗੇ। ਸਾਰੇ ਵਿਦੇਸ਼ੀ ਸਤਸੰਗ ਨਵੇਂ ਮਹਾਰਾਜ ਹੀ ਕਰਨਗੇ।